ਮੈਂ ਹਾਂ ਗਗਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਚੈਨਲ Power Media Punjab. ਮਾਈ ਭਾਗੋ ਸੇਵਾ ਸੋਸਾਇਟੀ ਗੁਰਦਾਸਪੁਰ ਵੱਲੋਂ ਮਾਨਵਤਾ ਦੇ ਭਲੇ ਲਈ ਨਿਭਾਈਆਂ ਜਾ ਰਹੀਆਂ ਸੇਵਾਵਾਂ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਹੋਰ ਨੇਕ ਉਪਰਾਲਾ ਕਰਦੇ ਹੋਏ ਰੁੱਖ ਲਗਾਉਣ ਦੀ ਸੇਵਾ ਆਰੰਭ ਕੀਤੀ ਗਈ। ਜਿਸ ਤਹਿਤ ਅੱਜ ਮਾਈ ਭਾਗੋ ਸੇਵਾ ਸੋਸਾਇਟੀ ਗੁਰਦਾਸਪੁਰ ਦੇ ਸੇਵਾਦਾਰ ਅਤੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਬਲਾਕ ਧਾਰੀਵਾਲ ਦੇ ਪ੍ਰਧਾਨ ਇੰਦਰਜੀਤ ਦੀ ਅਗਵਾਈ ਹੇਠ ਵੱਖ-ਵੱਖ ਥਾਵਾਂ ਤੇ ਫਲਦਾਰ, ਛਾਂਦਾਰ ਅਤੇ ਫੁੱਲਦਾਰ ਰੁੱਖ ਲਗਾਏ ਗਏ। ਸੇਵਾਦਾਰਾਂ ਨੇ ਦੱਸਿਆ ਕਿ ਮਾਈ ਭਾਗੋ ਸੇਵਾ ਟਰੱਸਟ ਯੂਕੇ ਦੇ ਚੇਅਰਪਰਸਨ ਮੈਡਮ ਰੁਪਿੰਦਰਜੀਤ ਕੌਰ ਘੁੰਮਣ ਸਮੇਤ ਸਮੁੱਚੇ ਟਰੱਸਟੀ ਮੈਂਬਰਾਂ ਅਤੇ ਕਵੈਟਰੀ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਆਪਣੀ ਨੋਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਲੋੜਵੰਦ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਲੋੜਵੰਦ ਪਰਿਵਾਰਾਂ ਨੂੰ ਪੀਣਯੋਗ ਪਾਣੀ ਦਾ ਪ੍ਰਬੰਧ ਕਰਨ ਦੀ ਸੇਵਾ, ਅਪਾਹਜ ਵਿਅਕਤੀਆਂ ਨੂੰ ਟਰਾਈ ਸਾਈਕਲ, ਵੀਲ ਚੇਅਰ ਦੀ ਸੇਵਾ, ਲੋੜਵੰਦ ਮਰੀਜ਼ਾਂ ਦੇ ਇਲਾਜ ਦੀ ਸੇਵਾ ਤੋਂ ਇਲਾਵਾ ਲੜਕੀਆਂ ਲਈ ਅੱਠ ਮੁਫਤ ਸਿਲਾਈ ਸਿਖਲਾਈ ਸੈਂਟਰਾਂ ਦੀ ਸੇਵਾ ਨਿਰੰਤਰ ਨਿਭਾਈ ਜਾ ਰਹੀ ਹੈ। ਜਦਕਿ ਕੋਈ ਵੀ ਲੋੜਵੰਦ ਪਰਿਵਾਰ ਅਠੱਤਰ ਹਜ਼ਾਰ ਤਿੰਨ ਸੌ ਇਕਹੱਤਰ, ਇਕਹੱਤਰ ਹਜ਼ਾਰ ਦੋ ਸੌ ਅਠਤਾਲੀ, ਸਿਫਰ ਸਿਫਰ ਚੌਤਾਲੀ, ਚੁਹੱਤਰ ਹਜ਼ਾਰ ਚਾਰ ਸੌ ਤਿਰਾਸੀ, ਪੰਦਰਾਂ ਹਜ਼ਾਰ ਛੇ ਸੌ ਪੰਜਾਸੀ ਤੇ ਸੰਪਰਕ ਕਰ ਸਕਦਾ ਹੈ। ਇਸ ਮੌਕੇ ਰਮੇਸ਼ ਪਾਲ ਫੌਜੀ, ਚੰਦਰ ਮੋਹਨ, ਸਤੀਸ਼ ਕੁਮਾਰ, ਸਵਰਨ ਸਿੰਘ, ਜ਼ਿਲ੍ਹਾ ਇੰਚਾਰਜ ਅਸ਼ੋਕ ਕੁਮਾਰ ਬੰਗਰਾਲ, ਅਰੁਣ ਕੁਮਾਰ, ਗੁਰਦੇਵ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ ਕਿ ਜਿਸ ਤਰ੍ਹਾਂ ਕਿ ਸਾਡੇ ਪੰਜਾਬ ਦੇ ਅੰਦਰ ਜਿਹੜਾ ਵਾਤਾਵਰਨ ਆ ਦਿਨੋਂ ਦਿਨ ਵਾ- ਅਹ, ਅਹ, ਪ੍ਰਦੂਸ਼ਣ ਹੁੰਦਾ ਜਾ ਰਿਹਾ ਵਾ, ਗਰਮੀ ਵੱਧਦੀ ਪਈ ਆ। ਉਹਦਾ ਕਾਰਨ ਇਹ ਹੈਗਾ ਕਿ ਸਾਡੇ ਜਿਹੜੇ ਧਰਤੀ ਤੇ ਲੱਗੇ ਰੁੱਖ ਵਾ, ਉਹ ਬੜੀ ਵੱਡੀ ਤਾਦਾਦ 'ਚ ਕੱਟੇ ਗਏ ਆ। ਜੇਕਰ ਅਸੀਂ ਗੱਲ ਕਰੀਏ, ਸੜਕਾਂ ਨਿਕਲੀਆਂ, ਬਾਈਪਾਸ ਨਿਕਲੇ ਆ, ਸਾਰੇ ਜਿਹੜੇ ਰੁੱਖ ਕੱਟੇ ਗਏ ਆ। ਰੁੱਖ ਕੱਟਣ ਦਾ ਕਾਰਨ ਇਹ ਆ ਕਿ ਗਰਮੀ ਇੰਨੀ ਕੁ ਪੈ ਰਹੀ ਆ ਕਿ ਜਿਹਦੇ ਨਾਲ ਸਾਡਾ ਜੀਣਾ ਜਿਹੜਾ ਬੜਾ ਮੁਸ਼ਕਲ ਹੈਗਾ ਵਾ। ਤੇ ਆਪਾਂ ਅੱਜ ਮੈਂ ਮਾਈ ਭਾਗੋ ਸੇਵਾ ਟਰਸਟ ਯੂਕੇ ਦੇ ਸੇਵਾਦਾਰ ਹੋਣ ਦੇ ਨਾਤੇ ਉਹਨਾਂ ਸੇਵਾ ਲਾਈ ਸੀ ਕਿ ਜਿੱਥੇ ਵੀ ਕਿਤੇ ਜਗ੍ਹਾ ਲੱਭਦੀ ਆ, ਉੱਥੇ ਰੁੱਖ ਲਗਾਏ ਜਾਣ। ਅੱਜ ਉਸੇ ਨੂੰ ਮੁੱਖ ਰੱਖਦੇ ਹੋਏ ਮੇਰੇ ਨਾਲ ਮੇਰੇ ਆ ਜਿੰਨੇ ਵੀ ਪਿੰਡ ਦੇ ਸਾਥੀ ਆ, ਵਲੰਟੀਅਰ ਆ, ਬੜੇ ਉਤਸ਼ਾਹ ਨਾਲ ਇਹ ਆਏ ਆ, ਬੂਟੇ ਲਾਉਣ ਲੱਗੇ ਆ। ਤੇ ਇਹੋ ਹੀ ਅਪੀਲ ਕਰਦਾ ਜੀ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਰੁੱਖ ਲਗਾਈਏ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਕਹਿਤਾ ਸੀਗਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਜੇਕਰ ਅਸੀਂ ਪਾਣੀ, ਹਵਾ ਤੇ ਆਪਣਾ ਵਾਯੂ ਬਚਾ ਲਾਂਗੇ, ਫੇਰ ਹੀ ਠੀਕ ਰਹਾਂਗੇ। ਜੇਕਰ ਅਸੀਂ ਹੁਣ ਵੀ ਨਾ ਸੰਭਲੇ, ਉਹ ਵਕਤ ਦੂਰ ਨਹੀਂ ਹੈ ਕਿ ਜਦੋਂ ਸਾਡੇ ਬੱਚਿਆਂ ਨੂੰ ਆਕਸੀਜਨ ਦੇ ਸਿਲੰਡਰ ਆਪਣੇ ਮੋਢਿਆਂ ਤੇ ਲੈ ਕੇ ਜਾਣਾ ਪਊ। ਇਸ ਵਾਸਤੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ, ਸਮਾਂ ਹੈਗਾ ਵਾ, ਵੱਧ ਤੋਂ ਵੱਧ ਰੁੱਖ ਲਗਾਈਏ, ਆਪਣਾ ਜਿਹੜਾ ਵਾਤਾਵਰਨ ਹੈ ਸ਼ੁੱਧ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈ ਭਾਗੋ ਸੇਵਾ ਸੋਸਾਇਟੀ ਯੂਕੇ ਵੱਲੋਂ ਅੱਜ ਪੁਰਾਣਾ ਧਾਰੀਵਾਲ ਵਿਖੇ ਜਿਹੜੇ ਆ ਅ, ਪੌਦੇ ਲਗਾਏ ਜਾ ਰਹੇ ਨੇ ਔਰ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਵਾ। ਉਹ ਪਹਿਲਾਂ ਵੀ ਹੁਣ ਤੱਕ ਵੀ ਬਹੁਤ ਉਹਨਾਂ ਨੇ ਸੇਵਾ ਕੀਤੀ ਹੈ। ਜ- ਜੇ ਕਿਸੇ ਵੀ ਬੰਦੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਪੈਂਦੀ ਹੈ ਤੇ ਉਹ ਸਾਰਿਆਂ ਦੀ ਮਦਦ ਕਰਦੇ ਨੇ। ਤੇ ਮੈਂ ਇਹੋ ਹੀ ਆਸ ਕਰਦਾ ਪ੍ਰਮਾਤਮਾ ਇਸ ਸੁਸਾਇਟੀ ਨੂੰ ਵੱਧ ਤੋਂ ਵੱਧ ਜਿਹੜਾ ਵਾ ਉਦਮ ਬਖਸ਼ੇ ਅਤੇ ਲੋਕ ਭਲਾਈ ਦੇ ਕੰਮ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।